POSU-NAMA ਚੈਨਲ ਅੱਜ ਪਿੰਡ ਮਾਜਰੀ ਅਕਾਲੀਆਂ ਦੇ ਸਰਕਾਰੀ ਐਲੀਮੈਂਟਰੀ ਸਕੂਲ ਮਾਜਰੀ ਅਕਾਲੀਆਂ ਦੇ ਵਿੱਚ ਪਹੁੰਚਿਆ ਹੈ ਔਰ ਮੈਂ ਤੁਹਾਡਾ ਦੋਸਤ ਸੋਮ ਸਹੋਤਾ। ਦੋਸਤੋ, ਅੱਜ ਇਸ ਸਕੂਲ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਹੋਣਗੀਆਂ ਜਿਨ੍ਹਾਂ ਦਾ ਸਿੱਧੇ ਦਾ ਸਿੱਧਾ ਸੰਬੰਧ ਹੜ੍ਹ ਪੀੜਤ ਲੋਕਾਂ ਦੇ ਨਾਲ ਹੈ। ਇਸ ਵਿੱਚ ਅੱਜ ਬਕਾਇਦਾ ਤੌਰ ਤੇ ਇੱਥੇ ਸਮਾਜ ਸੇਵੀ ਸ਼੍ਰੀ ਕਾਕਾ ਰਾਮ ਵਰਮਾ ਜੀ ਔਰ ਸਬ ਇੰਸਪੈਕਟਰ ਸ਼੍ਰੀ ਰਾਮ ਸ਼ਰਨ ਜੀ ਪਹੁੰਚੇ ਨੇ। ਔਰ ਮੈਂ ਇੱਥੇ ਦੱਸ ਦਿਆਂ ਕਿ ਬੱਚਿਆਂ ਨੂੰ ਅੱਜ ਇੱਥੇ ਗਾਈਡ ਕੀਤਾ ਜਾਏਗਾ ਕਿ ਹੜ੍ਹ ਤੋਂ ਬਾਅਦ ਕਿਹੜੀਆਂ-ਕਿਹੜੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਜਨਮ ਲੈਂਦੀਆਂ ਨੇ ਔਰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਖਤਰਨਾਕ ਨੇ ਜੋ ਇਸ ਹੜ੍ਹ ਪੀੜਤ ਉਹ ਇਕੱਠੇ ਹੋਏ ਪਾਣੀ ਨੂੰ, ਇਸ ਦੇ ਵਿੱਚ ਮਰੇ ਹੋਏ ਪਸ਼ੂ ਡੰਗਰ ਜਿਹੜੇ ਨੇ, ਹੋਰ ਕਈ ਜ਼ਹਿਰੀਲੇ ਜਾਨਵਰ ਨੇ, ਪੰਛੀ ਨੇ ਜਿਹੜੇ ਕਿ ਹੜ੍ਹ ਪੀੜਤ ਦੇ ਵਿੱਚ ਮਰ ਚੁੱਕੇ ਨੇ ਹੜ੍ਹਾਂ ਦੇ ਦੌਰਾਨ। ਔਰ ਜੇ ਕਹੀਏ ਹਿਮਾਚਲ ਤੋਂ ਵੀ ਬਹੁਤ ਸਾਰੇ ਮਰੇ ਹੋਏ ਡੰਗਰ ਜਿਹੜੇ ਉਹ ਪੰਜਾਬ ਵਿੱਚ ਐਂਟਰ ਕਰ ਰਹੇ ਨੇ, ਲੇਕਿਨ ਅਜੇ ਤੱਕ ਉਹ ਧਰਤੀ ਦੇ ਉੱਪਰ ਹੀ ਪਏ ਨੇ, ਉਹਨਾਂ ਨੂੰ ਦਫਨਾਇਆ ਨਹੀਂ ਗਿਆ। ਔਰ ਜਦ ਕਿ ਕੱਲ ਵੀ POSU-NAMA ਚੈਨਲ ਨੇ ਇੱਕ ਐਪੀਸੋਡ ਕੀਤਾ ਸੀ, ਜਿਹੜਾ ਅੱਜ ਤੁਸੀਂ 11 ਵਜੇ ਸੁਣੋਗੇ, ਕਿ ਇਹਨਾਂ ਬਿਮਾਰੀਆਂ ਤੋਂ ਬਚਣ ਵਾਸਤੇ ਸਾਨੂੰ ਬਹੁਤ ਵੱਡੇ ਉਪਰਾਲੇ ਕਰਨੇ ਚਾਹੀਦੇ ਆ। ਪਿੰਡਾਂ ਪਿੰਡਾਂ ਨੂੰ ਇਕੱਠੇ ਹੋਣਾ ਪਏਗਾ ਔਰ ਉੱਥੇ ਹਰ ਤਰ੍ਹਾਂ ਦਾ ਉਹ ਸਾਜੋ ਸਮਾਨ ਹੋਣਾ ਚਾਹੀਦਾ ਹੈ, ਜਿਸ ਦੇ ਨਾਲ ਆਪਣੇ ਪਿੰਡ ਨੂੰ ਆਪਾਂ ਸੁਰੱਖਿਅਤ ਰੱਖ ਸਕਦੇ ਹਾਂ। ਸੋ ਇਹ ਸਕੂਲ ਹੈ ਜੀ ਸਰਕਾਰੀ ਐਲੀਮੈਂਟਰੀ ਸਕੂਲ ਮਾਜਰੀ ਅਕਾਲੀਆਂ ਔਰ 5th ਤੱਕ ਵੀ ਇੱਥੇ ਹੀ ਹੈ, 8th ਤੱਕ ਵੀ ਸਕੂਲ ਜਿਹੜਾ ਹੈ ਉਹ ਸਾਂਝਾ ਸਕੂਲ ਹੈ, ਬਹੁਤ ਹੀ ਵਧੀਆ ਤਰੀਕੇ ਨਾਲ ਸਜਾਇਆ ਹੋਇਆ ਸਕੂਲ ਹੈ। ਔਰ ਅੱਜ ਸ਼੍ਰੀ ਕਾਕਾ ਰਾਮ ਵਰਮਾ ਜੀ ਇੱਥੇ ਬੱਚਿਆਂ ਦੇ ਨਾਲ ਗੁਫ਼ਤਗੂ ਕਰਨਗੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਬੱਚਿਆਂ ਨੂੰ ਗਾਈਡ ਕਰਨਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ-ਕਿਸ ਤਰ੍ਹਾਂ ਦੀਆਂ ਵਿਪਤਾਵਾਂ ਜਿਹੜੀਆਂ ਆ ਸਕਦੀਆਂ ਨੇ ਔਰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਜਨਮ ਹੋ ਸਕਦਾ ਹੈ ਜੋ ਮਨੁੱਖ ਲਈ, ਬੱਚਿਆਂ ਲਈ, ਮਤਲਬ ਹਰ ਇੱਕ ਵਾਸਤੇ ਖਤਰਨਾਕ ਸਾਬਤ ਹੋ ਸਕਦੀਆਂ ਨੇ। ਔਰ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਬੱਚਿਆਂ ਦੀ ਪੂਰੀ ਤਰ੍ਹਾਂ ਜਿਹੜੀ ਤਿਆਰੀ ਹੈ ਉਹ ਕੀਤੀ ਜਾ ਰਹੀ ਹੈ ਔਰ ਬੱਚੇ ਬੜੇ ਸਿਸਟਮੈਟਿਕਲੀ ਤਰੀਕੇ ਦੇ ਨਾਲ ਇਸ ਵਰਕਸ਼ਾਪ ਦੇ ਵਿੱਚ ਪਹੁੰਚੇ ਨੇ। ਔਰ ਦੂਸਰੇ ਪਾਸੇ ਜੇ ਗੱਲ ਕਰੀਏ ਤੇ ਅੱਜ ਸ਼੍ਰੀ ਕਾਕਾ ਰਾਮ ਵਰਮਾ ਜੀ, ਜਿਹੜੇ ਕਿ ਹਮੇਸ਼ਾ ਸਕੂਲਾਂ ਵਿੱਚ ਜਾ ਕੇ ਬੱਚਿਆਂ ਨੂੰ ਗਾਈਡ ਕਰਦੇ ਨੇ, ਉਹਨਾਂ ਨੂੰ CPR ਬਾਰੇ ਦੱਸਦੇ ਨੇ ਕਿ ਅਚਾਨਕ ਜਦੋਂ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਸ ਵੇਲਾ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਹੁੰਦਾ ਹੈ ਔਰ ਲੋਕ ਜਿਹੜੇ ਨੇ ਕਿਸ ਤਰ੍ਹਾਂ ਇੱਕ ਦੂਜੇ ਦੀ ਮਦਦ ਕਰ ਸਕਦੇ ਨੇ। ਸੋ ਇਹ ਬਹੁਤ ਵਧੀਆ ਗੱਲ ਹੈ, ਇੱਕ ਸਕੂਲ ਦਾ ਬਹੁਤ ਵੱਡਾ ਉਪਰਾਲਾ ਹੈ ਕਿ ਇਸ ਸਕੂਲ ਦੇ ਵਿੱਚ ਦੇਖੋ ਬੱਚੇ ਜਿਹੜੇ ਨੇ ਔਰ ਸਿਸਟਮੈਟਿਕਲੀ ਬਿਠਾਏ ਜਾ ਰਹੇ ਨੇ ਔਰ ਇਹ ਇੱਕ ਚੰਗੇ ਟੀਚਰਾਂ ਦੀ, ਚੰਗੇ ਸਕੂਲ ਦੇ ਪ੍ਰਿੰਸੀਪਲ ਦੀ ਪਹਿਚਾਣ ਹੁੰਦੀ ਹੈ ਕਿ ਆਪਾਂ ਬੱਚਿਆਂ ਨੂੰ ਕਿਸ ਤਰ੍ਹਾਂ ਮਤਲਬ ਸਿਸਟਮ ਦੇ ਨਾਲ ਜੋੜਨਾ ਹੈ, ਕਿਸ ਤਰ੍ਹਾਂ ਸਕੂਲ ਦੇ ਸੰਵਿਧਾਨ ਦੇ ਨਾਲ ਜੋੜਨਾ ਹੈ। ਸੋ POSU-NAMA ਚੈਨਲ ਨੇ ਅੱਜ ਇੱਥੇ ਪਹੁੰਚ ਕੇ ਇਹ ਪੂਰੀ ਜਿਹੜੀ ਵਰਕਸ਼ਾਪ ਹੈ, ਇਸ ਨੂੰ ਕਵਰ ਕੀਤਾ ਜਾਵੇਗਾ। ਔਰ ਦੇਖੋ, ਬੱਚਿਆਂ ਦਾ ਭਵਿੱਖ ਜਿਹੜਾ ਹੈ, ਉਹ ਇੱਕ ਟੀਚਰ ਦੇ ਹੱਥ ਵਿੱਚ ਹੁੰਦਾ ਹੈ। ਹੁਣ ਜਿੰਨੇ ਵੀ ਆਪਾਂ ਬੱਚੇ ਦੇਖਦੇ ਹਾਂ, ਕੋਈ ਆਫੀਸਰ ਪੜ੍ਹ ਕੇ ਬਣ ਗਿਆ, ਕੋਈ ਕਿਤੇ ਚਲਾ ਗਿਆ, ਕੋਈ ਕਿਤੇ ਚਲਾ ਗਿਆ, ਉਹਨਾਂ ਦਾ ਸਭ ਤੋਂ ਵੱਡਾ ਜਿਹੜਾ ਪਿੱਛੇ ਹੱਥ ਹੁੰਦਾ ਹੈ, ਉਹ ਟੀਚਰਸ ਦਾ ਹੁੰਦਾ ਹੈ। ਟੀਚਰ ਜਿਹੜਾ ਹੈ, ਕਿਸ ਤਰ੍ਹਾਂ ਬੱਚਿਆਂ ਦੇ ਭਵਿੱਖ ਨੂੰ ਬਣਾਉਂਦਾ ਹੈ ਔਰ ਉਹਨਾਂ ਟੀਚਰਾਂ ਦੇ ਪੜ੍ਹਾਏ ਹੋਏ ਬੱਚੇ ਅਫਸਰ ਬਣ ਜਾਂਦੇ ਨੇ, ਕਈ ਜਿਹੜੇ ਉੱਥੇ ਦੇ ਉੱਥੇ ਰਹਿ ਜਾਂਦੇ ਨੇ ਔਰ ਕਈ ਬੱਚੇ ਸਕੂਲ ਹੀ ਨਹੀਂ ਜਾਂਦੇ, ਸਕੂਲ ਹੀ ਨਹੀਂ ਜਾਂਦੇ। ਅੱਜ ਜਦੋਂ ਉਹਨਾਂ ਨੂੰ ਪੜ੍ਹਨੇ ਦੀ ਪ੍ਰੋਬਲਮ ਆਉਂਦੀ ਹੈ ਤਾਂ ਫਿਰ ਉਹ ਮੂੰਹ 'ਚ ਹੱਸਦੇ ਨੇ ਕਿ ਯਾਰ, ਅਸੀਂ ਤਾਂ ਸਕੂਲ ਤੱਕ ਨਹੀਂ ਗਏ। ਸੋ ਇਸ ਕਰਕੇ ਐਜੂਕੇਸ਼ਨ ਇੰਨੀ ਜ਼ਰੂਰੀ ਹੈ ਕਿ ਬਿਨਾਂ ਐਜੂਕੇਸ਼ਨ ਤੋਂ ਆਪਾਂ ਜ਼ਿੰਦਗੀ ਦੀ, ਮਤਲਬ ਜ਼ਿੰਦਗੀ ਨੂੰ ਕਦੇ ਸੋਚ ਹੀ ਨਹੀਂ ਸਕਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੀ ਮੁਸ਼ਕਲ ਭਰੀ ਇਹ ਜ਼ਿੰਦਗੀ ਹੋਏਗੀ। ਸੋ ਸਕੂਲ ਦੇ ਟੀਚਰ ਸਾਹਿਬਾਨ ਔਰ ਪ੍ਰਿੰਸੀਪਲ ਸਰ ਸ਼੍ਰੀ ਕਾਕਾ ਰਾਮ ਵਰਮਾ ਜੀ, ਸ਼੍ਰੀ ਰਾਮ ਸ਼ਰਨ ਜੀ, ਜਿਹੜੇ ਕਿ ASI ਸਾਹਿਬ ਨੇ, ਔਰ ਜਦੋਂ ਵੀ ਬੱਚਿਆਂ ਨੂੰ ਕਿਤੇ ਵੀ ਗਾਈਡ ਕਰਨ ਦੀ ਗੱਲਬਾਤ ਹੁੰਦੀ ਹੈ ਤਾਂ ਇਹ ਹੰਸਾਂ ਦੀ ਜੋੜੀ, ਇਹ ਹੰਸਾਂ ਦੀ ਜੋੜੀ ਜਿਹੜੀ ਹੈ, ਉਹ ਬੱਚਿਆਂ ਦੇ ਰੂਬਰੂ ਹੁੰਦੀ ਹੈ। ਸੋ ਦੋਸਤੋ, ਅੱਜ ਇਸ ਜਗ੍ਹਾ ਕੀ ਕੀ ਗੱਲਬਾਤ ਹੋਏਗੀ, POSU-NAMA ਉਸ ਨੂੰ ਪੂਰੀ ਤਰ੍ਹਾਂ ਕਵਰ ਕਰੇਗਾ। ਔਰ ਵੱਡੀ ਗੱਲ ਇੱਥੇ ਇਹ ਹੈ ਦੋਸਤੋ ਕਿ ਕੁਝ ਦੇਰ ਬਾਅਦ ਜੋ ਵੀ ਪਲੈਨਿੰਗ ਹੋਏਗੀ, ਉਸ ਮੁਤਾਬਕ ਆਪਾਂ ਵੀ ਚੱਲਾਂਗੇ। ਜੇਕਰ ਆਪਾਂ ਜੂਨੀਅਰ ਬਲਾਕ ਦੀ ਗੱਲ ਕਰੀਏ ਤੇ ਪ੍ਰਿੰਸੀਪਲ ਨੇ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਗੁਰਦੀਪ ਸਿੰਘ ਜੀ। ਜੇ ਆਪਾਂ ਸੀਨੀਅਰ ਬਲਾਕ ਦੀ ਗੱਲ ਕਰ ਲਈਏ ਤੇ ਮੈਡਮ ਗੁਰਦੀਪ ਕੌਰ ਜੀ, ਗੁਰਦੀਪ ਕੌਰ। ਫਰਕ ਦੇਖੋ, ਮਤਲਬ ਕੋਈ ਕੌਰ ਤਾਂ ਸਿੰਘ ਦਾ ਹੀ ਫਰਕ ਹੈ। ਔਰ ਦੋਨਾਂ ਦੀ ਜਦੋਂ ਸਕੂਲ ਦੇ ਵਿੱਚ ਐਂਟਰ ਕੀਤੇ ਆ ਨਾ, ਉਸੇ ਵੇਲੇ ਹੀ, ਕਿਉਂਕਿ ਘਰ ਦੇ ਭਾਗ ਜਿਹੜੇ ਉਹ ਵਿਹੜੇ ਚੋਂ ਪਤਾ ਲੱਗ ਜਾਂਦੇ ਆ ਕਿ ਕਿੰਨੇ ਕੁ ਜੋਗੇ ਆ, ਲੇਕਿਨ ਜਦੋਂ ਐਂਟਰੀ ਹੋਈ ਤਾਂ ਉਸੇ ਵੇਲੇ ਬੜਾ ਮਨ ਨੂੰ ਸ਼ਾਂਤ ਉਹ ਜਿਹੜਾ ਅਹਿਸਾਸ ਮਹਿਸੂਸ ਹੋਇਆ। ਔਰ ਜਦੋਂ ਅਹਿਸਾਸ ਮਹਿਸੂਸ ਸ਼ਾਂਤ ਭਰੇ ਤਰੀਕੇ ਨਾਲ ਹੁੰਦਾ ਹੈ, ਤਾਂ ਉਸ ਵੇਲਾ ਹੋਰ ਵੀ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ। ਸੋ ਦੋਸਤੋ, ਇਹ ਉਹ ਟੀਚਰ ਨੇ ਜਿਹੜੇ ਕਿ ਇਸ ਸਮੇਂ ਟੀਵੀ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਔਰ ਜੋ ਬੱਚਿਆਂ ਨੂੰ ਅੱਜ ਦੇ ਇਸ ਹੜ੍ਹ ਦੇ ਮਾਹੌਲ ਦੇ ਬਾਰੇ ਜਾਣਕਾਰੀ ਦੇਣਗੇ, ਜਿਨ੍ਹਾਂ ਵਿੱਚ ਸ਼੍ਰੀ ਕਾਕਾ ਰਾਮ ਵਰਮਾ ਜੀ, ASI Ram Sharan ਜੀ ਔਰ ਸਰਦਾਰ ਗੁਰਦੀਪ ਸਿੰਘ ਜੀ, ਜੋ ਪ੍ਰਾਇਮਰੀ ਸਕੂਲ ਦੇ ਬਤੌਰ ਹੈੱਡਮਾਸਟਰ ਆਪਣੀਆਂ ਸੇਵਾਵਾਂ ਦੇ ਰਹੇ ਨੇ ਔਰ ਸੀਨੀਅਰ ਸਕੂਲ ਦੇ ਵਿੱਚ ਬਤੌਰ ਹੈੱਡਮਾਸਟਰ ਦੇ ਤੌਰ ਤੇ ਮੈਡਮ ਗੁਰਦੀਪ ਕੌਰ ਜੀ। ਸੋ ਬਹੁਤ ਬਹੁਤ ਮਿਹਰਬਾਨੀ।